ਸਤਿ ਸ਼੍ਰੀ ਅਕਾਲ ਦੋਸਤੋ, Punjabi Mic TV ਦੇਖ ਰਹੇ ਹੋ ਤੇ ਮੈਂ ਹਾਂ raovarinderbenipal। Sohana, Mohali ਦੇ ਸੋਹਾਣਾ ਦੇ ਵਿੱਚ ਚੱਲਦੇ ਕਬੱਡੀ ਕੱਪ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਤੇ ਉਸ ਤੋਂ ਬਾਅਦ ਹੁਣ ਤੱਕ ਬਹੁਤ ਵੱਡੀਆਂ ਅਪਡੇਟਾਂ ਇਸ ਮਾਮਲੇ ਦੇ ਵਿੱਚ ਸਾਹਮਣੇ ਆਈਆਂ ਨੇ ਤੇ ਸਭ ਤੋਂ ਵੱਡੀ ਅਪਡੇਟ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਉਹ ਇਹ ਹੈ ਕਿ ਰਾਣਾ ਬਲਾਚੌਰੀਏ ਦੇ ਮਰਡਰ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ। ਪੋਸਟ ਪਾਈ ਜਾਂਦੀ ਹੈ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਡੋਨੀ ਬੱਲ ਦੇ ਵੱਲੋਂ ਤੇ ਡੋਨੀ ਬੱਲ ਦੇ ਨਾਲ ਨਾਲ ਇਸ ਪੋਸਟ ਦੇ ਵਿੱਚ ਜਿਹੜਾ ਨਾਂ, ਵੱਡਾ ਨਾਮ ਜਿਹੜਾ ਸਭ ਨੂੰ ਹੈਰਾਨ ਕਰਦਾ ਹੈ, ਉਹ ਹੈ ਸ਼ਗਨਪ੍ਰੀਤ ਸਿੰਘ ਦਾ। ਜੀ ਹਾਂ, ਸ਼ਗਨਪ੍ਰੀਤ ਸਿੰਘ ਉਹੀ ਦੱਸਿਆ ਜਾ ਰਿਹਾ ਕਿ ਜਿਹੜਾ ਵਿੱਕੀ ਮਿੱਡੂ ਖੇੜਾ ਦੇ ਕਤਲ ਤੋਂ ਬਾਅਦ ਆਸਟ੍ਰੇਲੀਆ ਫਰਾਰ ਹੋ ਗਿਆ ਸੀ, ਜਿਸ ਨੂੰ ਕਿ ਮੂਸੇਵਾਲਾ ਦਾ ਕਥਿਤ ਮੈਨੇਜਰ ਤੱਕ ਦੱਸ ਦਿੱਤਾ ਗਿਆ ਸੀ। ਹੁਣ ਇਸ ਪੋਸਟ ਦੇ ਵਿੱਚ ਸ਼ਗਨਪ੍ਰੀਤ ਦਾ ਵੀ ਨਾਮ ਹੈ, ਗੋਪੀ ਘਨਸ਼ਾਮਪੁਰੀਆ ਗੈਂਗ ਦਾ ਨਾਮ ਹੈ, ਡੋਨੀ ਬੱਲ ਦਾ ਨਾਮ ਹੈ। ਕਿਹਾ ਕੀ ਗਿਆ? ਕਿਹਾ ਗਿਆ ਕਿ ਅਸੀਂ ਆਪਣੇ ਭਰਾ ਸਿੱਧੂ ਮੂਸੇਵਾਲਾ ਦੇ ਕਤਲ ਦਾ ਬਦਲਾ ਲਿਆ। ਇਲਜ਼ਾਮ ਲਾਏ ਗਏ ਨੇ ਰਾਣਾ ਬਲਾਚੌਰੀਆ ਦੇ ਉੱਪਰ ਕਿ ਰਾਣਾ ਬਲਾਚੌਰੀਆ ਉਹੀ ਸ਼ਖਸ ਸੀ ਜਿਸ ਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ। ਹੁਣ ਇਹ ਗੱਲ ਪੁਲਿਸ ਜਾਂਚ ਦੇ ਵਿੱਚ ਹਾਲੇ ਤੱਕ ਨਹੀਂ ਆਈ, ਕਿਉਂਕਿ ਇਸ ਤਰੀਕੇ ਦੀ ਕੋਈ ਵੀ ਜਾਣਕਾਰੀ ਬਾਹਰ ਨਿਕਲ ਕੇ ਸਾਹਮਣੇ ਨਹੀਂ ਆਈ ਹੈ ਅਤੇ ਇਹ ਜਾਣਕਾਰੀ ਗੋਪੀ ਘਨਸ਼ਾਮਪੁਰੀਆ ਗੈਂਗ ਜਾਂ ਫਿਰ ਡੋਨੀ ਬੱਲ ਦੇ ਕੋਲ ਕਿਸ ਤਰੀਕੇ ਦੇ ਨਾਲ ਪਹੁੰਚੀ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ। ਪਰ ਰਾਣਾ ਬਲਾਚੌਰੀਆ ਦੇ ਕਤਲ ਤੋਂ ਬਾਅਦ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ ਚੱਲ ਰਿਹਾ ਸੀ, ਚੱਲਦੇ ਮੈਚ ਦੇ ਦੌਰਾਨ ਜਦੋਂ ਰਾਣਾ ਬਲਾਚੌਰੀਆ ਆਪਣੀ ਟੀਮ ਨੂੰ ਲੈ ਕੇ ਆਇਆ ਸੀ, ਬਹੁਤ ਸਾਰੇ ਲੋਕ ਇਹ ਦੱਸਦੇ ਨੇ ਕਿ ਰਾਣਾ ਬਲਾਚੌਰੀਆ ਖੁਦ ਇੱਕ ਕਬੱਡੀ ਖਿਡਾਰੀ ਸੀ, ਇੱਕ ਪ੍ਰਮੋਟਰ ਸੀ, ਪਰ ਜਿਹੜੀ ਹੁਣ ਤੱਕ ਗੱਲ ਸਾਹਮਣੇ ਆ ਰਹੀ ਹੈ ਕਿ ਰਾਣਾ ਬਲਾਚੌਰੀਆ ਕਬੱਡੀ ਨਹੀਂ ਖੇਡਦਾ ਸੀ, ਨਾ ਹੀ ਇਸ ਤਰੀਕੇ ਦੇ ਨਾਲ ਪ੍ਰਮੋਟ ਕਰਦਾ ਸੀ, ਬਲਕਿ ਇਹ ਗੱਲ ਸਾਹਮਣੇ ਆਇਆ ਕਿ ਰਾਣਾ ਬਲਾਚੌਰੀਆ ਆਪਣੀਆਂ ਟੀਮਾਂ ਤਿਆਰ ਕਰਦਾ ਸੀ ਤੇ ਆਪਣੀਆਂ ਚੋਟੀ ਦੀਆਂ ਟੀਮਾਂ ਨੂੰ ਉਹ ਕਬੱਡੀ ਕੱਪ ਤੇ ਲੈ ਕੇ ਜਾਂਦਾ ਸੀ ਤੇ ਉੱਥੇ ਉਹਦੀਆਂ ਟੀਮਾਂ ਖੇਡਦੀਆਂ ਸੀ। ਤੇ ਅੱਜ ਵੀ ਜਿਹੜਾ ਸੋਹਾਣਾ ਦੇ ਵਿੱਚ ਬੀਤੀ ਦੇਰ ਸ਼ਾਮ ਕਤਲ ਹੋਇਆ ਚੱਲਦੇ ਕਬੱਡੀ ਕੱਪ ਦੇ ਦੌਰਾਨ, ਉਸ ਦੌਰਾਨ ਵੀ ਦੱਸਿਆ ਜਾ ਰਿਹਾ ਕਿ ਰਾਣਾ ਬਲਾਚੌਰੀਆ ਆਪਣੀ ਟੀਮ ਲੈ ਕੇ ਆਇਆ ਸੀ ਤੇ ਉਸ ਦੇ ਨਾਲ ਸੈਲਫੀ ਖਿਚਾਉਣ ਦੇ ਲਈ ਜਿਹੜੇ ਹਮਲਾਵਰ ਨੇ ਉਹ ਰਿਕੁਐਸਟ ਕਰਦੇ ਨੇ। ਰਾਣਾ ਬਲਾਚੌਰੀਆ ਜਦੋਂ ਇੱਕ ਪਾਸੇ ਫੋਟੋ ਖਿਚਾਉਣ ਦੇ ਲਈ ਜਾਂਦਾ ਤਾਂ ਆਟੋਮੈਟਿਕ ਇੱਕ ਤਰੀਕੇ ਦੇ ਨਾਲ ਜਿਹੜਾ ਰਿਵਾਲਵਰ ਸੀ ਉਸ ਦਾ ਬਰਸਟ ਮਾਰਿਆ ਜਾਂਦਾ। ਤਕਰੀਬਨ ਦਰਜਨ ਦੇ ਕਰੀਬ ਗੋਲੀਆਂ ਇੱਥੇ ਸੁਣਾਈ ਦਿੰਦੀਆਂ ਨੇ। ਇਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਜਿਹੜੀ ਕਲਿੱਪ ਵਾਇਰਲ ਹੋਈ ਹੈ, ਇਹ ਸੋਹਾਣੇ ਦਾ ਕਬੱਡੀ ਕੱਪ ਜਿਸ YouTube channel ਦੇ ਉੱਤੇ ਲਾਈਵ ਹੋ ਰਿਹਾ ਸੀ ਤੇ ਪਲੱਸ ਇੱਥੇ ਕੁਝ ਜਿਹੜੇ ਵਿਅਕਤੀ ਸੀ ਉਹ ਵੀ ਵੀਡੀਓ ਬਣਾ ਰਹੇ ਸੀ ਤੇ ਇੱਕ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਚੱਲੀਆਂ ਗੋਲੀਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਤੇ ਜੇਕਰ ਮੈਂ ਗਲਤ ਨਹੀਂ ਤਾਂ ਇਸ ਦੌਰਾਨ ਵੀਡੀਓ ਦੇ ਇਸ ਛੋਟੇ ਜਿਹੇ ਕਲਿੱਪ ਦੇ ਵਿੱਚ, ਛੋਟੇ ਜਿਹੇ ਵੀਡੀਓ ਕਲਿੱਪ ਦੇ ਵਿੱਚ ਤਕਰੀਬਨ 11 ਗੋਲੀਆਂ ਚਲਦੀਆਂ ਸੁਣਾਈ ਦਿੱਤੀਆਂ ਨੇ, ਇੱਕ ਇੱਕ ਕਰਕੇ ਬਰਸਟ ਮਾਰੇ ਗਏ ਨੇ ਤੇ ਰਾਣਾ ਬਲਾਚੌਰੀਆ ਦੇ ਬਿਲਕੁਲ ਸਿਰ ਦੇ ਵਿੱਚ ਜਿਹੜੀਆਂ ਨੇ ਗੋਲੀਆਂ ਮਾਰੀਆਂ ਗਈਆਂ ਨੇ। ਹਾਲਾਂਕਿ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਹਸਪਤਾਲ ਦੇ ਵਿੱਚ ਉਸ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਜਿਹੜੀ ਇਹ ਪੋਸਟ ਆਉਂਦੀ ਹੈ, ਹੁਣ ਅਸੀਂ ਉਹ ਪੋਸਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਹੈ ਜਿਹੜੀ ਉਹ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਵੱਲੋਂ ਪੋਸਟ ਕੀਤੀ ਗਈ ਹੈ। ਸਕਰੀਨ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਪੋਸਟ ਦੇ ਵਿੱਚ ਲਿਖਿਆ ਕੀ ਹੋਇਆ। ਹਾਲਾਂਕਿ ਅਸੀਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਕਿਉਂਕਿ ਇਹ ਪੋਸਟ ਠੀਕ ਉਸ ਵੇਲੇ ਆਈ ਹੈ ਜਦੋਂ ਸੋਹਾਣਾ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਠੀਕ 1-2 ਘੰਟੇ ਬਾਅਦ ਸੋਸ਼ਲ ਮੀਡੀਆ ਤੇ ਇਹ ਪੋਸਟ ਪਾ ਦਿੱਤੀ ਜਾਂਦੀ ਹੈ। ਹਾਲਾਂਕਿ ਜਿਹੜਾ ਇਹ ਅਕਾਊਂਟ ਹੈ ਜਿਸ ਦੇ ਉੱਤੇ ਪੋਸਟ ਪਾਈ ਗਈ ਹੈ, ਇਸ ਦੇ ਉੱਤੇ ਸਿਰਫ ਇੱਕ ਹੀ ਪੋਸਟ ਹੈ ਤੇ ਜਿਵੇਂ ਇਹ ਲੱਗਦਾ ਕਿ ਸਿਰਫ ਇਸੇ ਪੋਸਟ ਨੂੰ ਪਾਉਣ ਦੇ ਲਈ ਇਹ ਅਕਾਊਂਟ ਹੈ ਜਿਹੜਾ ਇਹ ਕ੍ਰੀਏਟ ਕੀਤਾ ਗਿਆ। ਤੁਹਾਨੂੰ ਸਕਰੀਨ ਤੇ ਪੋਸਟ ਦਿਖਾਉਂਦੇ ਆ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਗੋਪੀ ਘਨਸ਼ਾਮਪੁਰੀਆ ਗਰੁੱਪ ਲਿਖਿਆ ਹੋਇਆ ਤੇ ਅੱਗੇ ਲਿਖਿਆ ਕੀ ਹੈ, ਇਹ ਬਹੁਤ ਇੰਪੋਰਟੈਂਟ ਹੈ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ ਮੋਹਾਲੀ ਸੋਹਾਣਾ ਸਾਹਿਬ ਕਬੱਡੀ ਕੱਪ ਤੇ ਰਾਣੇ ਬਲਾਚੌਰੀਆ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਯਾਨੀ ਕਿ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਇਹ ਬੰਦਾ ਸਾਡੇ ਐਂਟੀ ਜੱਗੂ ਤੇ ਲਾਰੈਂਸ ਦੇ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਮੂਸੇਵਾਲਾ ਦਾ ਬਦਲਾ ਲੈ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ। ਬਾਕੀ ਅੱਜ ਤੋਂ ਸਾਰਿਆਂ ਨੂੰ, ਪਲੇਅਰਾਂ ਤੇ ਉਹਨਾਂ ਦੇ ਮਾਪਿਓ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਜੱਗੂ ਤੇ ਹੈਰੀ ਦੀ ਟੀਮ 'ਚ ਨਾ ਖੇਡੇ, ਨਹੀਂ ਤੇ ਰਿਜ਼ਲਟ ਸੇਮ ਮਿਲੂਗਾ। ਸਾਨੂੰ ਕਬੱਡੀ ਤੋਂ ਕੋਈ ਅਲਰਜੀ ਨਹੀਂ, ਸਾਨੂੰ ਬਸ ਇਹਨਾਂ ਦੋਨਾਂ ਤੋਂ ਅਲਰਜੀ ਹੈ ਤੇ ਕਬੱਡੀ ਦੇ ਵਿੱਚ ਕੋਈ ਦਖਲ ਅੰਦਾਜ਼ੀ ਇਹਨਾਂ ਦੋਨਾਂ ਦੀ ਨਹੀਂ ਚਾਹੀਦੀ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ ਅੱਗੇ ਹੈਸ਼ਟੈਗ ਕੀਤਾ ਗਿਆ।
Gopi Ghanshyampuria group, Mann Ghanshampur, Davinder Babiha group, Pawan Shakeen, Rana Bai, Afridi Tot, Manjot Sidhu HR, Rana Kandowal. ਤੇ ਦੋਸਤੋ, ਇਹ ਉਹ ਪੋਸਟ ਹੈ ਜਿਹੜੀ ਰਾਣਾ ਬਲਾਚੌਰੀਆ ਦੇ ਕਤਲ ਤੋਂ ਠੀਕ ਘੰਟੇ 2 ਘੰਟੇ ਬਾਅਦ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ। ਪਰ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਸ਼ਗਨਪ੍ਰੀਤ ਦਾ ਨਾਂ ਇਸ ਦੇ ਵਿੱਚ ਕਿਵੇਂ ਆਇਆ? ਸ਼ਗਨਪ੍ਰੀਤ ਜਿਸ ਦਾ ਹਾਲੇ ਤੱਕ ਕਿਸੇ ਵੀ ਅਪਰਾਧ ਦੇ ਵਿੱਚ ਕੋਈ ਨਾਂ ਨਹੀਂ, ਸਿਵਾਏ ਵਿੱਕੀ ਮਿੱਡੂ ਖੇੜਾ ਦੇ ਕਤਲ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼ਗਨਪ੍ਰੀਤ ਦਾ ਜ਼ਿਕਰ ਹੋਇਆ ਸੀ, ਸ਼ਗਨਪ੍ਰੀਤ ਤੇ ਇਹ ਇਲਜ਼ਾਮ ਲਗਾਏ ਗਏ ਸੀ ਖਾਸ ਕਰਕੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ, ਉਹ ਇਹ ਸੀ ਕਿ ਸ਼ਗਨਪ੍ਰੀਤ ਨੇ ਵਿੱਕੀ ਮਿੱਡੂ ਖੇੜਾ ਦੇ ਕਾਤਲਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਸੀ। ਇਹ ਠੀਕ ਉਸੇ ਤਰੀਕੇ ਦਾ ਇਹ ਇਲਜ਼ਾਮ ਹੈ ਜਿਸ ਤਰੀਕੇ ਦਾ ਇਲਜ਼ਾਮ ਸ਼ਗਨਪ੍ਰੀਤ ਤੇ ਲਗਾਇਆ ਸੀ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ। ਤੇ ਜਿਹੜਾ ਡੋਨੀ ਬੱਲ ਦੇ ਵੱਲੋਂ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਰਾਣਾ ਬਲਾਚੌਰੀਆ ਨੇ ਵੀ ਸਿੱਧੂ ਮੂਸੇਵਾਲੇ ਦੇ ਕਾਤਲ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਸੀ, ਇਹ ਬਿਲਕੁਲ ਇਲਜ਼ਾਮ ਸੇਮ ਸੇਮ ਨੇ। ਜਿਸ ਤਰੀਕੇ ਦਾ ਇਲਜ਼ਾਮ ਲਾਰੈਂਸ ਬਿਸ਼ਨੋਈ ਗਰੁੱਪ ਨੇ ਸ਼ਗਨਪ੍ਰੀਤ ਤੇ ਲਾਇਆ, ਉਸੇ ਤਰੀਕੇ ਦਾ ਮਿਲਦਾ ਜੁਲਦਾ ਇਲਜ਼ਾਮ ਹੁਣ ਡੋਨੀ ਬੱਲ ਤੇ ਸ਼ਗਨਪ੍ਰੀਤ ਜਾਂ ਫਿਰ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਰਾਣਾ ਬਲਾਚੌਰੀਆ ਤੇ ਲਾਇਆ। ਇਹੀ ਦੱਸਿਆ ਜਾ ਰਿਹਾ ਕਿ ਇਹੀ ਕਾਰਨ ਸੀ ਕਿ ਅਸੀਂ ਰਾਣਾ ਬਲਾਚੌਰੀਆ ਦਾ ਕਤਲ ਕੀਤਾ। ਬਾਕੀ ਇਹ ਕਿਹਾ ਗਿਆ ਕਿ ਸਾਨੂੰ ਕਬੱਡੀ ਤੋਂ ਕੋਈ ਇਤਰਾਜ਼ ਨਹੀਂ, ਪਰ ਲਾਰੈਂਸ ਦੀ ਕਿਸੇ ਟੀਮ ਜਾਂ ਫਿਰ ਜੱਗੂ ਦੀ ਕਿਸੇ ਟੀਮ ਦੇ ਵਿੱਚ ਜੇ ਕੋਈ ਕਬੱਡੀ ਖਿਡਾਰੀ ਖੇਡਦਾ ਹੈ ਤਾਂ ਉਸ ਨੂੰ ਕਿਹਾ ਗਿਆ ਕਿ ਉਹ ਇਸ ਟੀਮ ਤੋਂ ਦੂਰ ਰਹੇ। ਨਾਲ ਹੀ ਕਬੱਡੀ ਪਲੇਅਰਾਂ ਦੇ ਮਾਪਿਆਂ ਨੂੰ ਵੀ ਇਹ ਕਿਹਾ ਗਿਆ ਕਿ ਆਪਣੇ ਪੁੱਤਰਾਂ ਨੂੰ ਇਹਨਾਂ ਦੀਆਂ ਟੀਮਾਂ ਦੇ ਵਿੱਚ ਨਾ ਖੇਡਣ ਦੇਣ, ਨਹੀਂ ਤਾਂ ਰਿਜ਼ਲਟ ਸੇਮ ਹੋਊਗਾ। ਹੁਣ ਥੋੜਾ ਜਿਹਾ ਪਿੱਛੇ ਝਾਤ ਮਾਰੀਏ ਤਾਂ ਜਿਸ ਵੇਲੇ ਵਿੱਕੀ ਮਿੱਡੂ ਖੇੜਾ ਦਾ ਕਤਲ ਹੋਇਆ, ਉਸ ਤੋਂ ਬਾਅਦ ਜਾਂ ਉਸ ਮੌਕੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਇਕੱਠੇ ਸੀ ਤੇ ਜਿਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਅੰਜਾਮ ਤੱਕ ਪਹੁੰਚਾਇਆ ਗਿਆ। ਇਸ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਵੀ ਪੂਰਾ ਹੱਥ ਰਿਹਾ। ਇਸ ਲਾਰੈਂਸ ਗਰੁੱਪ ਦੇ ਵੱਲੋਂ ਤੇ ਗੋਲਡੀ ਬਰਾੜ ਦੇ ਵੱਲੋਂ ਜੱਗੂ ਭਗਵਾਨਪੁਰੀਆ ਦੀ ਹੈਲਪ ਲਈ ਗਈ। ਜੱਗੂ ਭਗਵਾਨਪੁਰੀਆ ਨੇ ਹਥਿਆਰ ਮੁਹੱਈਆ ਕਰਵਾਏ ਤੇ ਕੁਝ ਦੋ ਸ਼ੂਟਰ ਸੀ ਜਿਹੜੇ ਉਹ ਵੀ ਜਿਹੜੇ ਮੁਹੱਈਆ ਜੱਗੂ ਭਗਵਾਨਪੁਰੀਆ ਦੇ ਵੱਲੋਂ ਕਰਾਏ ਗਏ ਸੀ। ਜੱਗੂ ਭਗਵਾਨਪੁਰੀਆ ਇਸ ਵੇਲੇ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਹੈ ਤੇ ਲਾਰੈਂਸ ਬਿਸ਼ਨੋਈ ਆ ਉਹ ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਹੈ।
ਹਾਲਾਂਕਿ ਇਸ ਤੋਂ ਬਾਅਦ ਫਰਾਰ ਹੋਏ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨੂੰ ਵੀ ਅਮਰੀਕਾ ਤੋਂ ਵਾਪਸ ਭਾਰਤ ਲਿਆਂਦਾ ਗਿਆ ਤੇ ਇਸ ਵੇਲੇ ਅਨਮੋਲ ਬਿਸ਼ਨੋਈ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤੇ ਜਿਸ ਤਰੀਕੇ ਦੇ ਨਾਲ ਅੱਜ ਜਾਂ ਬੀਤੀ ਸ਼ਾਮ ਰਾਣਾ ਬਲਾਚੌਰੀਆ ਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਇਹ ਜਿਹੜਾ ਲੱਗ ਰਿਹਾ ਕਿ ਜਿਹੜਾ ਗੋਪੀ ਘਨਸ਼ਾਮਪੁਰੀਆ ਗੈਂਗ ਸੀ, ਉਹਦੇ ਵਿੱਚੋਂ ਹੀ ਜਿਹੜਾ ਡੌਨੀ ਬੱਲ ਦੇ ਵੱਲੋਂ ਇੱਕ ਆਪਣਾ ਗੈਂਗ ਕ੍ਰੀਏਟ ਕੀਤਾ ਗਿਆ ਤੇ ਉਸ ਗੈਂਗ ਦੇ ਵੱਲੋਂ ਹੀ ਰਾਣਾ ਬਲਾਚੌਰੀਆ ਦਾ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਕਤਲ ਕਰ ਦਿੱਤਾ ਗਿਆ। ਸਵਾਲ ਇੱਥੇ ਇਹ ਉੱਠਦਾ ਹੈ ਕਿ ਹੁਣ ਕੀ ਇਸੇ ਤਰੀਕੇ ਦੇ ਨਾਲ ਇੱਕ ਦੂਸਰੇ ਦਾ ਬਦਲਾ ਲੈਣ ਦੇ ਲਈ ਇੱਕ ਦੂਸਰੇ ਦੇ ਬੰਦਿਆਂ ਨੂੰ ਮਾਰਿਆ ਜਾਊਗਾ? ਹੁਣ ਬਹੁਤ ਸਾਰੇ ਸਵਾਲ ਇਹ ਆ ਰਹੇ ਨੇ ਕਿ ਰਾਣਾ ਬਲਾਚੌਰੀਆ ਦਾ ਕਸੂਰ ਕੀ ਸੀ? ਤਾਂ ਉਸ ਦੇ ਵਿੱਚ ਵੀ ਡੌਨੀ ਬੱਲ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਜਿਹੜਾ ਰਾਣਾ ਬਲਾਚੌਰੀਆ ਸੀ, ਉਹ ਕਰੀਬੀ ਸੀ ਲਾਰੈਂਸ ਬਿਸ਼ਨੋਈ ਦਾ, ਜੱਗੂ ਭਗਵਾਨਪੁਰੀਆ ਦਾ। ਸੋ ਇਸ ਕਰਕੇ ਤੇ ਦੂਸਰੇ ਪਾਸੇ ਉਸ ਨੂੰ ਇਸ ਦੇ ਨਾਲ ਰਿਲੇਟ ਕੀਤਾ ਗਿਆ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਨੂੰ ਰਾਣਾ ਬਲਾਚੌਰੀਆ ਨੇ ਸ਼ਰਨ ਦਿੱਤੀ ਸੀ ਜਾਂ ਉਸ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਸੀ। ਇਹ ਗੱਲ ਮੈਂ ਪਹਿਲਾਂ ਵੀ ਕਹੀ ਹੈ ਕਿ ਜਿਸ ਤਰੀਕੇ ਦੇ ਇਲਜ਼ਾਮ ਸ਼ਗਨਪ੍ਰੀਤ ਤੇ ਲੱਗੇ, ਹੁਣ ਉਸੇ ਤਰੀਕੇ ਦੇ ਇਲਜ਼ਾਮ ਰਾਣਾ ਬਲਾਚੌਰੀਆ ਦੇ ਉੱਤੇ ਲਗਾਏ ਵੀ ਗਏ ਤੇ ਉਸ ਦਾ ਕਤਲ ਵੀ ਕਰ ਦਿੱਤਾ ਗਿਆ। ਸੋਹਾਣੇ ਦੇ ਵਿੱਚ ਜਿਹੜਾ ਕਬੱਡੀ ਕੱਪ ਚੱਲਦਾ ਸੀ ਦੋਸਤੋ, ਜਿਸ ਵੇਲੇ ਇਹ ਗੋਲੀਆਂ ਚੱਲੀਆਂ, ਕਤਲ ਕੀਤਾ ਗਿਆ ਰਾਣਾ ਬਲਾਚੌਰੀਆ ਦਾ, ਤਾਂ ਠੀਕ ਉਸ ਤੋਂ ਤਕਰੀਬਨ 20-30 ਮਿੰਟ ਬਾਅਦ ਦੱਸਿਆ ਇਹ ਜਾ ਰਿਹਾ ਕਿ ਮਨਕਿਰਤ ਔਲਖ ਨੇ ਵੀ ਪਹੁੰਚਣਾ ਸੀ। ਮਨਕਿਰਤ ਔਲਖ ਪੰਜਾਬ ਦਾ ਇੱਕ ਫੇਮਸ ਸਿੰਗਰ ਹੈ, ਜਿਸ ਤੇ ਵੀ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਉਹ ਲਾਰੈਂਸ ਬਿਸ਼ਨੋਈ ਦਾ ਕਰੀਬੀ ਹੈ। ਹਾਲਾਂਕਿ ਇਹ ਵੀ ਸਾਰੇ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਤੇ ਮਨਕੀਰਤ ਔਲਖ ਕਿਸੇ ਸਮੇਂ ਇਕੱਠੇ ਹੀ ਚੰਡੀਗੜ੍ਹ ਦੇ ਵਿੱਚ ਪੜ੍ਹਦੇ ਸੀ ਤੇ ਉੱਥੇ ਉਹਨਾਂ ਦੀ ਦੋਸਤੀ ਵੀ ਸੀ। ਸੋ ਇਹ ਮੰਨਿਆ ਜਾਂਦਾ ਹੈ ਕਿ ਜਿੱਥੇ ਵੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਾਂ ਫਿਰ ਜੱਗੂ ਭਗਵਾਨਪੁਰੀਆ ਦਾ ਗਰੁੱਪ ਕੋਈ ਕਬੱਡੀ ਕੱਪ ਕਰਾਉਂਦਾ, ਤਾਂ ਉੱਥੇ ਮਨਕੀਰਤ ਔਲਖ ਨੂੰ ਵੀ ਸੱਦਾ ਜ਼ਰੂਰ ਭੇਜਿਆ ਜਾਂਦਾ। ਠੀਕ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਸੋਹਾਣਾ ਦੇ ਇਸ ਕਬੱਡੀ ਕੱਪ ਦੇ ਵਿੱਚ ਦੇ ਲਈ ਵੀ ਮਨਕੀਰਤ ਔਲਖ ਨੂੰ ਹੈ ਜਿਹੜਾ ਉਹ ਸੱਦਾ ਭੇਜਿਆ ਗਿਆ ਸੀ ਤੇ ਮਨਕੀਰਤ ਔਲਖ ਨੇ ਉੱਥੇ ਜਾਣਾ ਵੀ ਸੀ। ਪਰ ਕਿਉਂਕਿ ਨਿਸ਼ਾਨਾ ਮਨਕੀਰਤ ਔਲਖ ਨਹੀਂ ਸੀ, ਨਿਸ਼ਾਨਾ ਰਾਣਾ ਬਲਾਚੌਰੀਆ ਸੀ, ਤੇ ਇਸੇ ਕਰਕੇ ਰਾਣਾ ਬਲਾਚੌਰੀਆ ਨੂੰ ਦੇ ਕੋਲ ਨੇ ਜਿਹੜੇ ਇਹ ਹਮਲਾਵਰ ਆਉਂਦੇ ਨੇ, ਉਸ ਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਥੋੜਾ ਜਿਹਾ ਇੱਧਰ ਆ ਕੇ ਸਾਡੇ ਕੋਲ ਸੈਲਫੀ ਕਰਾ ਲਈ ਜਾਵੇ, ਤੇ ਸੈਲਫੀ ਕਰਾਉਣ ਦੇ ਬਹਾਨੇ ਹੀ ਰਾਣਾ ਬਲਾਚੌਰੀਆ ਦੇ ਜਿਹੜੇ ਤੁਰੰਤ ਜਿਹੜੇ ਫਾਇਰ ਕਰ ਦਿੱਤੇ ਗਏ ਨੇ। ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੀ ਆਡੀਓ ਕਲਿੱਪ ਵਾਇਰਲ ਹੋਈ ਹੈ ਇਸ ਕਬੱਡੀ ਕੱਪ ਦੇ ਦੌਰਾਨ ਦੀ, ਉਹਦੇ ਵਿੱਚ ਤਕਰੀਬਨ ਦਰਜਨ ਦੇ ਕਰੀਬ, ਯਾਨੀ 10 ਤੋਂ ਲੈ ਕੇ 11 ਗੋਲੀਆਂ ਦੇ ਚੱਲਣ ਦੀ ਆਵਾਜ਼ ਆਈ ਹੈ। ਤੇ ਸਭ ਦੇ ਵਿੱਚ ਇੱਕ ਹੋਰ ਵੱਡੀ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ, ਕਿਉਂਕਿ ਇਸ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਬੇਹੱਦ ਕਰੀਬੀ ਸੀ ਤੇ ਸਭ ਤੋਂ ਪਹਿਲਾਂ ਇਹਨਾਂ ਦੀ ਵਿਗੜਦੀ ਹੈ ਜੱਗੂ ਭਗਵਾਨਪੁਰੀਆ ਦੇ ਨਾਲ, ਤੇ ਫਿਰ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੀ ਵੀ ਜਦੋਂ ਵਿਗੜ ਜਾਂਦੀ ਹੈ ਤਾਂ ਇਸ ਵੇਲੇ ਇਹ ਦੱਸਿਆ ਜਾ ਰਿਹਾ, ਜਾਣਕਾਰੀ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਇੱਕ ਵਾਰ ਫਿਰ ਤੋਂ ਕਰੀਬ ਆ ਰਹੇ ਨੇ, ਕਿਉਂਕਿ ਹਰ ਕਿਸੇ ਨੂੰ ਕਿਸੇ ਦੀ ਇੱਕ ਦੂਸਰੇ ਦੇ ਸਾਥ ਦੀ ਜ਼ਰੂਰਤ ਹੁੰਦੀ ਹੈ, ਖਾਸ ਕਰਕੇ ਅਪਰਾਧ ਦੀ ਇਸ ਦੁਨੀਆ ਦੇ ਵਿੱਚ। ਤਾਂ ਕਿਹਾ ਜਾ ਰਿਹਾ ਕਿ ਲਾਰੈਂਸ ਤੇ ਜੱਗੂ ਭਗਵਾਨਪੁਰੀਆ ਇੱਕ ਵਾਰ ਫਿਰ ਤੋਂ ਕਰੀਬ ਆ ਰਹੇ ਨੇ, ਤਾਂ ਗੋਲਡੀ ਬਰਾੜ ਕਿੱਧਰ ਨੂੰ ਜਾਊਗਾ? ਜਿਹੜਾ ਗੋਪੀ ਘਨਸ਼ਾਮਪੁਰੀਆ ਗੈਂਗ ਹੈ, ਇਹ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਬੰਬੀਹਾ ਗਰੁੱਪ ਦੇ ਵਿੱਚੋਂ ਹੀ ਨਿਕਲਿਆ ਹੋਇਆ ਇੱਕ ਗੈਂਗ ਹੈ। ਬੰਬੀਹਾ ਗਰੁੱਪ ਦੀ ਜਿਸ ਤਰੀਕੇ ਦੇ ਨਾਲ ਲਾਰੈਂਸ ਗਰੁੱਪ ਦੇ ਨਾਲ ਲੱਗਦੀ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਬੰਬੀਹਾ ਗੈਂਗ ਦੇ ਨਾਲ ਸੰਬੰਧ ਨੇ, ਸਿੱਧੂ ਮੂਸੇਵਾਲਾ ਤੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਇਹ ਇਲਜ਼ਾਮ ਵੀ ਲਾਏ ਗਏ ਸੀ ਕਿ ਸਿੱਧੂ ਮੂਸੇਵਾਲਾ ਬੰਬੀਹਾ ਗਰੁੱਪ ਦੀ ਗੱਲ ਮੰਨਦਾ, ਸਾਡੀ ਨਹੀਂ ਮੰਨਦਾ। ਤੇ ਤੁਹਾਨੂੰ ਇਹ ਵੀ ਯਾਦ ਹੋਣਾ ਹੈ ਕਿ ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਲਾਰੈਂਸ ਗਰੁੱਪ ਦੇ ਵੱਲੋਂ ਰੋਕਿਆ ਵੀ ਸੀ, ਕਿਉਂਕਿ ਉਹ ਜਿਹੜਾ ਕਬੱਡੀ ਟੂਰਨਾਮੈਂਟ ਸੀ ਉਹ ਦੱਸਿਆ ਜਾ ਰਿਹਾ ਸੀ ਕਿ ਬੰਬੀਹਾ ਗੈਂਗ ਦੇ ਬੰਦਿਆਂ ਦੇ ਵੱਲੋਂ ਕਰਵਾਇਆ ਗਿਆ। ਤਾਂ ਉਸ ਤੇ ਕੁਝ ਜਾਣਕਾਰੀਆਂ ਇਹ ਵੀ ਸਾਹਮਣੇ ਆਈਆਂ ਸੀ ਕਿ ਸਿੱਧੂ ਨੂੰ ਰੋਕਿਆ ਗਿਆ ਸੀ ਕਿ ਉਸ ਕਬੱਡੀ ਕੱਪ ਤੇ ਨਾ ਜਾਵੇ, ਪਰ ਇਸ ਦੇ ਬਾਵਜੂਦ ਸਿੱਧੂ ਮੂਸੇਵਾਲਾ ਗਿਆ ਵੀ ਸੀ। ਸ਼ਾਇਦ ਇਹ ਉਹੀ ਟੂਰਨਾਮੈਂਟ ਸੀ ਜਿੱਥੇ ਸਿੱਧੂ ਮੂਸੇਵਾਲਾ ਨੂੰ ਉਸ ਦੀ ਪਸੰਦ ਦਾ 5911 ਟਰੈਕਟਰ ਵੀ ਗਿਫਟ ਕੀਤਾ ਗਿਆ ਸੀ। ਸੋ ਇਹ ਦੁਸ਼ਮਣੀ ਲਗਾਤਾਰ ਵੱਧਦੀ ਜਾ ਰਹੀ ਹੈ। ਸ਼ੁਰੂ ਇਹ ਦੁਸ਼ਮਣੀ ਵਿੱਕੀ ਮਿੱਡੂ ਖੇੜਾ ਦੇ ਕਤਲ ਦੇ ਦੌਰਾਨ ਹੋਈ ਸੀ। ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਦੱਸਿਆ ਗਿਆ ਕਿ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਲਿਆ ਗਿਆ। ਸ਼ਗਨਪ੍ਰੀਤ ਤੇ ਇਲਜ਼ਾਮ ਲੱਗੇ, ਸ਼ਗਨਪ੍ਰੀਤ ਆਸਟ੍ਰੇਲੀਆ ਫਰਾਰ ਹੋ ਗਿਆ, ਪਰ ਸਿੱਧੂ ਮੂਸੇਵਾਲਾ ਇੱਥੇ ਹੀ ਸੀ। ਸਿੱਧੂ ਮੂਸੇਵਾਲਾ ਨੂੰ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਾਰਿਆ ਗਿਆ। ਸੋ ਇਹ ਦੁਸ਼ਮਣੀ ਹੈ ਜਿਹੜੀ, ਇਹ ਗੈਂਗ ਵਾਰ ਹੈ, ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਪਰ ਜਿਹੜੇ ਮੇਨ ਮੁਖੀਆ ਨੇ ਗੈਂਗਾਂ ਦੇ ਉਹ ਸੇਫ ਨੇ, ਪਰ ਜਿਹੜੇ ਉਹਨਾਂ ਦੇ ਕਿਤੇ ਨਾ ਕਿਤੇ ਕਰੀਬੀ ਰਹੇ, ਕਿਤੇ ਨਾ ਕਿਤੇ ਨਾਲ ਰਹੇ ਜਾਂ ਨਜ਼ਦੀਕੀ ਰਹੇ, ਅਜਿਹੇ ਲੋਕਾਂ ਨੂੰ ਜਾਂ ਅਜਿਹੇ ਨੌਜਵਾਨਾਂ ਨੂੰ ਇਹ ਦੋਨੋਂ ਗਰੁੱਪ ਨਿਸ਼ਾਨਾ ਬਣਾ ਰਹੇ ਨੇ। ਤੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਦੋਂ ਤੱਕ ਆਖਰ ਇਸ ਤਰੀਕੇ ਦੇ ਨਾਲ ਗੈਂਗਵਾਰ ਦੀ ਦੁਨੀਆ ਦੇ ਵਿੱਚ ਮਾਵਾਂ ਦੇ ਪੁੱਤ ਮਰਦੇ ਰਹਿਣਗੇ, ਕਿਉਂਕਿ ਰਾਣਾ ਬਲਾਚੌਰੀਆ ਵੀ ਕਿਸੇ ਮਾਂ ਦਾ ਪੁੱਤ ਸੀ, ਠੀਕ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਕਿਸੇ ਮਾਤਾ ਦਾ ਪੁੱਤ ਸੀ। ਸੋ ਇਹ ਨੌਜਵਾਨਾਂ ਦੀਆਂ ਬਲੀਆਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਇਸ ਜਾਂ ਨਾਰਥ ਇੰਡੀਆ ਦੇ ਵਿੱਚ ਫੈਲੇ ਇਸ ਗੈਂਗਵਾਰ ਦੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਬਲੀਆਂ ਲਈਆਂ ਜਾ ਰਹੀਆਂ ਨੇ, ਨੌਜਵਾਨਾਂ ਦੀਆਂ ਬਲੀਆਂ ਲਈਆਂ ਜਾ ਰਹੀਆਂ ਨੇ। ਤੇ ਤਾਜ਼ਾ ਬਲੀ ਜੇਕਰ ਕਹੀਏ ਤਾਂ ਗਲਤ ਨਹੀਂ ਹੋਊਗਾ ਕਿ ਰਾਣਾ ਬਲਾਚੌਰੀਆ ਦੀ ਲਈ ਗਈ ਹੈ। ਪਰ ਹੁਣ ਸ਼ੂਟਰ ਕੌਣ ਸੀ, ਇਹ ਤਾਂ ਪੋਸਟ ਨੇ ਜੱਗ ਜ਼ਾਹਿਰ ਕਰਤਾ ਕਿ ਡੋਨੀ ਬੱਲ ਤੇ ਸ਼ਗਨਪ੍ਰੀਤ ਨੇ ਜ਼ਿੰਮੇਵਾਰੀ ਲਈ ਹੈ। ਪਰ ਇੱਥੇ ਇਹ ਗੱਲ ਇੱਕ ਵਿਚਾਰ ਕਰਨ ਵਾਲੀ ਜ਼ਰੂਰ ਹੈ ਕਿ ਸ਼ਗਨਪ੍ਰੀਤ ਕੀ ਉਹੀ ਸ਼ਗਨਪ੍ਰੀਤ ਹੈ ਜਿਸ ਨੂੰ ਕਿਹਾ ਗਿਆ ਸੀ ਕਿ ਕਿਸੇ ਵੇਲੇ ਸਿੱਧੂ ਮੂਸੇਵਾਲੇ ਦਾ ਇਹ ਮੈਨੇਜਰ ਹੁੰਦਾ ਸੀ? ਉਹੀ ਸ਼ਗਨਪ੍ਰੀਤ ਹੈ ਜਿਸ ਦਾ ਨਾਂ ਵਿੱਕੀ ਮਿੱਡੂ ਖੇੜਾ ਕਤਲ ਮਾਮਲੇ ਦੇ ਵਿੱਚ ਆਇਆ ਸੀ, ਜਿਹੜਾ ਕਿ ਇੰਡੀਆ ਤੋਂ ਆਸਟ੍ਰੇਲੀਆ ਫਰਾਰ ਹੋ ਗਿਆ ਸੀ ਤੇ ਅੱਜ ਤੱਕ ਉਹ ਆਸਟ੍ਰੇਲੀਆ ਦੇ ਵਿੱਚ ਹੀ ਰਹਿ ਰਿਹਾ। ਜੇਕਰ ਵਾਕਈ ਸ਼ਗਨਪ੍ਰੀਤ ਇਹ ਉਹੀ ਹੈ ਤਾਂ ਬਹੁਤ ਵੱਡੀ ਹੈਰਾਨੀ ਦੀ ਗੱਲ ਹੈ, ਕਿਉਂਕਿ ਸ਼ਗਨਪ੍ਰੀਤ ਦਾ ਹੁਣ ਤੱਕ ਕੋਈ ਵੀ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਸੀ ਤੇ ਨਾ ਹੀ ਸ਼ਗਨਪ੍ਰੀਤ ਨੇ ਕਿਸੇ ਵੀ ਜੁਰਮ ਦੀ ਕੋਈ ਕਦੇ ਜ਼ਿੰਮੇਵਾਰੀ ਲਈ ਸੀ। ਪਰ ਗੋਪੀ ਘਨਸ਼ਾਮਪੁਰੀਆ ਗੈਂਗ ਤੇ ਡੋਨੀ ਬਲ ਦੇ ਵੱਲੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਉਸ ਦੇ ਵਿੱਚ ਸ਼ਗਨਪ੍ਰੀਤ ਦਾ ਨਾਂ ਆਉਣਾ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਪ੍ਰਗਟ ਕਰਦਾ ਹੈ। ਪਰ ਫਿਰ ਤੋਂ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਖਿਰ ਲਗਾਤਾਰ ਇਸ ਤਰੀਕੇ ਦੇ ਨਾਲ ਖੁੱਲੀ ਗੈਂਗਵਾਰ ਚੱਲ ਰਹੀ ਹੈ, ਇੱਕ ਦੂਸਰੇ ਦੇ ਮੈਂਬਰਾਂ ਨੂੰ ਜਾਂ ਗੈਂਗ ਦੇ ਕਰੀਬੀਆਂ ਨੂੰ ਜਾਂ ਸਾਥੀਆਂ ਨੂੰ ਚੁਣ-ਚੁਣ ਕੇ ਮਾਰਿਆ ਜਾ ਰਿਹਾ ਤੇ ਇਹ ਮੌਤ ਦਾ ਖੇਡ ਆਖਿਰ ਖਤਮ ਕਦੋਂ ਹੋਊਗਾ, ਸਵਾਲ ਇਹ ਪੁੱਛਿਆ ਜਾ ਰਿਹਾ। ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੋ ਰਹੇ ਨੇ, ਸੋਹਾਣਾ ਕਬੱਡੀ ਕੱਪ ਦੇ ਦੌਰਾਨ ਹੋਏ ਰਾਣਾ ਬਲਾਚੌਰੀਆ ਦੇ ਕਤਲ ਤੋਂ ਬਾਅਦ ਵੀ ਕਾਨੂੰਨ ਵਿਵਸਥਾ ਤੇ ਸਵਾਲ ਜ਼ਰੂਰ ਖੜੇ ਹੋਏ ਨੇ। ਹਾਲਾਂਕਿ ਜੋ ਮੋਹਾਲੀ ਦੇ ਐਸਐਸਪੀ ਨੇ, ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਸ ਕਬੱਡੀ ਕੱਪ ਦੇ ਦੌਰਾਨ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਗਏ ਸੀ। ਪਰ ਜੇਕਰ ਪ੍ਰਬੰਧ ਪੁਖਤਾ ਕੀਤੇ ਗਏ ਸੀ, ਫਿਰ ਕਿਸ ਤਰੀਕੇ ਦੇ ਨਾਲ ਇਹ ਅਣਪਛਾਤੇ ਹਮਲਾਵਰ ਉੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਕੋਲ ਹਥਿਆਰ ਹੁੰਦੇ ਨੇ, ਜਿਹੜੇ ਤਕਰੀਬਨ 10-11 ਰਾਉਂਡ ਫਾਇਰ ਕਰਦੇ ਨੇ, ਜਿਹੜੇ ਰਾਣਾ ਬਲਾਚੌਰੀਆ ਨੂੰ ਸੈਲਫੀ ਖਿੱਚਣ ਦੇ ਬਹਾਨੇ ਆਪਣੇ ਕੋਲ ਬੁਲਾਉਂਦੇ ਨੇ? ਤੇ ਦੱਸਿਆ ਹੁਣ ਤੱਕ ਇਹ ਜਾ ਰਿਹਾ ਕਿ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਇਹ ਫਰਾਰ ਹੁੰਦੇ ਨੇ। ਹੁਣ ਬੰਦੇ ਕਿੰਨੇ ਸੀ, ਉਹ ਜਲਦ ਹੀ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆ ਜਾਊਗਾ। ਪਰ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਤੋਂ ਬਾਅਦ ਇਸ ਪੋਸਟ ਦਾ ਆਉਣਾ, ਉਸ ਦੇ ਵਿੱਚ ਡੋਨੀ ਬਲ ਦੇ ਨਾਲ ਨਾਲ ਸ਼ਗਨਪ੍ਰੀਤ ਦਾ ਜ਼ਿਕਰ ਹੋਣਾ ਤੇ ਇਹ ਕਹਿਣਾ ਕਿ ਅਸੀਂ ਆਪਣੇ ਭਰਾ ਸਿੱਧੂ ਮੂਸੇਵਾਲਾ ਦੇ ਕਤਲ ਦਾ ਬਦਲਾ ਲਿਆ, ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਤੇ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਫੈਲੀ ਇਸ ਗੈਂਗਵਾਰ ਦੀ ਦੁਨੀਆ ਦੇ ਵਿੱਚ ਹੋਰ ਕਿੰਨੇ ਕੁ ਮਾਵਾਂ ਦੇ ਪੁੱਤ ਮਾਰੇ ਜਾਣਗੇ।